ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਇੱਕ ਨਿੱਜੀ ਚੈਨਲ ਨੂੰ interview ਦਿੰਦਿਆਂ ਇਹ ਗੱਲ ਕਹੀ ਕਿ ਪੰਜਾਬ ਦੇ ਵਿੱਚ ਅਠਾਰਾਂ ਦੇ ਕਰੀਬ ਜਿਹੜੇ ਗ੍ਰਨੇਡ ਹੈ ਉਹ ਫਟ ਚੁੱਕੇ ਨੇ ਤੇ ਬੱਤੀ ਦੇ ਕਰੀਬ ਹੋਰ ਪੰਜਾਬ ਵਿੱਚ ਫਿਰ ਰਹੇ ਨੇ। ਪੰਜਾਹ ਗ੍ਰਨੇਡਾਂ ਦੀ ਉਹਨਾਂ ਨੇ ਕਿਹਾ ਕਿ ਜਾਣਕਾਰੀ ਸੀ ਮੇਰੇ ਕੋਲ, ਅਠਾਰਾਂ ਦੇ ਕਰੀਬ ਇਹ ਹੋ ਚੁੱਕੇ ਨੇ, ਬੱਤੀ ਗ੍ਰਨੇਡ ਪੰਜਾਬ ਦੇ ਵਿੱਚ ਹੋਰ ਨੇ। ਹੁਣ ਇਹ ਬਿਆਨ ਨੂੰ ਕਿਸ ਤਰੀਕੇ ਨਾਲ ਲਿਆ ਜਾਵੇ? ਸਭ ਤੋਂ ਪਹਿਲਾਂ ਤਾਂ ਇਹ ਬਿਆਨ ਦਾ ਉਹਨਾਂ ਕੋਲ ਸੋਰਸ ਕੀ ਹੈ, ਇਹ ਬਿਆਨ ਦਾ ਉਹਨਾਂ ਕੋਲੇ ਗਿਆਨ ਕਿੱਥੋਂ ਆਇਆ ਕਿ ਇੰਨੇ ਗ੍ਰਨੇਡ ਪੰਜਾਬ ਦੇ ਵਿੱਚ ਪਏ ਹੈ? ਜੇਕਰ ਉਹਨਾਂ ਨੂੰ ਵਾਕਈ ਪਤਾ ਹੈ ਤਾਂ ਫਿਰ ਉਹਨਾਂ ਨੇ ਹੁਣ ਤੱਕ ਪੁਲਿਸ ਨੂੰ ਜਾਣਕਾਰੀ ਕਿਉਂ ਨਹੀਂ ਦਿੱਤੀ? ਤੇ ਜੇਕਰ ਉਹ ਇਹ ਗੱਲ ਦੀ ਉਡੀਕ ਦੇ ਵਿੱਚ ਹੈ ਕਿ ਬੱਤੀ ਧਮਾਕੇ ਹੋਣਗੇ ਤੇ ਕੋਈ ਗਾਂਹ ਵਾਲੀਆਂ ਗੱਲਾਂ ਫਿਰ ਚੱਲਣਗੀਆਂ, ਸਰਕਾਰ ਦਾ ਵਿਰੋਧ ਹੋਵੇਗਾ, ਤਾਂ ਇਹ ਉਦੋਂ ਵੀ ਮੰਦਭਾਗਾ ਹੈ। ਜੇਕਰ ਉਹਨਾਂ ਨੂੰ ਇਹ ਚੀਜ਼ਾਂ ਬਾਰੇ ਜਾਣਕਾਰੀ ਹੈ, ਬੇਸ਼ੱਕ ਅਸੀਂ ਮੀਡੀਆ ਅਦਾਰੇ 'ਚ ਕੰਮ ਕਰਦੇ ਹਾਂ, ਬੇਸ਼ੱਕ ਕੋਈ ਆਮ ਨਾਗਰਿਕ ਹੈ ਜਿਹਨੂੰ ਇਹ ਪਤਾ ਲੱਗਦਾ ਹੈ ਕਿ ਸਾਡੇ ਪੰਜਾਬ ਦੇ ਵਿੱਚ ਇਸ ਤਰੀਕੇ ਨਾਲ ਜਾਂ ਸਾਡੇ ਦੇਸ਼ ਦੇ ਵਿੱਚ ਇਸ ਤਰੀਕੇ ਨਾਲ ਕੋਈ ਗੈਰ ਸਮਾਜੀ ਤੱਤ, ਕੋਈ ਗਲਤ ਬੰਦੇ, ਕੋਈ ਗਲਤ ਸਮਾਨ, ਕੋਈ ਇਸ ਤਰੀਕੇ ਦੀ ਸਮੱਗਰੀ ਜਿਹੜੀ ਸਾਡੇ ਪੰਜਾਬ ਦਾ ਨੁਕਸਾਨ ਕਰ ਸਕਦੀ ਹੈ ਉਹ ਹੈ, ਤਾਂ ਸਾਨੂੰ ਤਾਂ ਤੁਰੰਤ ਜਾਣਕਾਰੀ ਸਾਡੇ ਪੁਲਿਸ ਜਾਂ ਬਾਜਵਾ ਸਾਹਿਬ ਤਾਂ ਉਦੋਂ ਹੀ ਉੱਤੇ ਲਿੰਕ ਹੈ, ਉਹ ਤਾਂ ਕਿਸੇ ਨੂੰ ਵੀ ਦੱਸ ਸਕਦੇ ਆ। ਪਰ ਉਹਨਾਂ ਦਾ ਇਹ ਨਾਂ ਦੱਸਣਾ ਤੇ ਉਸ ਤੋਂ ਬਾਅਦ ਇਹ ਇਹੋ ਜਿਹਾ ਬਿਆਨ ਜਾਰੀ ਕਰਨਾ, ਇਹ ਬੇਤੁਕਾ ਬਿਆਨ ਲੱਗ ਰਿਹਾ ਜਿਸ ਤਰੀਕੇ ਨਾਲ ਗੱਲ ਕੀਤੀ ਹੈ। ਕਰਨ ਵਾਲੇ ਕੰਮ ਤਾਂ ਪ੍ਰਤਾਪ ਸਿੰਘ ਬਾਜਵਾ ਹੋਣ ਜਾਂ ਇਹਨਾਂ ਦੀ ਪਾਰਟੀ ਦੇ ਮੁੱਖ ਲੀਡਰ ਪ੍ਰਤਾਪ ਜਿਹੜੇ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਣ, ਇਹਨਾਂ ਤੋਂ ਹੁੰਦੇ ਨਹੀਂ। ਆਹ ਬੇਤੁਕੇ ਬਿਆਨ ਜ਼ਰੂਰ ਇਹਨੇ ਦੇ ਰਹੇ ਆ। ਕਰਨ ਵਾਲੇ ਕੰਮ ਇਹਨਾਂ ਦੇ ਕੀ ਹੈ? ਜਿਹੜੇ ਆਪੋਜੀਸ਼ਨ ਨੇ ਕੰਮ ਕਰਨੇ ਹੁੰਦੇ ਆ ਉਹ ਤਾਂ ਕੋਈ ਐਕਟਿਵਿਸਟ ਕਰ ਰਿਹਾ, ਜਾਂ ਜਿਹੜੇ ਵਿਰੋਧੀ ਧਿਰ ਦੇ ਵਿੱਚ ਵੱਡੇ ਅਹੁਦਿਆਂ ਤੇ ਨਹੀਂ, ਕੋਈ ਛੋਟੇ ਐਮਐਲਏ ਨੇ ਆਮ ਸਧਾਰਨ ਉਹ ਕਰ ਰਹੇ ਆ। ਪ੍ਰਤਾਪ ਸਿੰਘ ਬਾਜਵਾ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਅਸਲੀ ਵਿਰੋਧੀ ਧਿਰ ਦਾ ਕੰਮ ਤਾਂ ਕੋਈ ਕਰ ਨਹੀਂ ਰਹੇ। ਅਸਲੀ ਵਿਰੋਧੀ ਧਿਰ ਦੇ ਕੰਮ ਕੀ ਹੈ? ਅਸਲੀ ਵਿਰੋਧੀ ਧਿਰ ਦੇ ਕੰਮ ਸੀ ਸਭ ਤੋਂ ਪਹਿਲਾਂ ਕਿ ਜਦੋਂ ਪੰਜਾਬ ਦੇ ਵਿੱਚ ਸਰਕਾਰ ਬਣੀ ਨਸ਼ਿਆਂ ਦੇ ਮੁੱਦੇ ਤੇ ਬਣੀ, ਤਿੰਨ ਸਾਲਾਂ ਬਾਅਦ ਸਰਕਾਰ ਨੂੰ ਯਾਦ ਆਉਂਦਾ ਕਿ ਯੁੱਧ ਨਸ਼ਿਆਂ ਵਿਰੁੱਧ, ਪਰ ਆਪੋਜੀਸ਼ਨ ਵੀ ਤਿੰਨ ਸਾਲਾਂ ਤੱਕ ਡੱਕਾ ਨਹੀਂ ਤੋੜਿਆ। ਆਪੋਜੀਸ਼ਨ ਨੇ ਕਿਤੇ ਸੜਕਾਂ ਤੇ ਪ੍ਰਦਰਸ਼ਨ ਨਹੀਂ ਕੀਤੇ, ਕਿਤੇ ਕੋਈ ਵਿਧਾਨ ਸਭਾ ਨਹੀਂ ਘੇਰੀ, ਕਿਤੇ ਕੋਈ ਮੰਤਰੀ ਨਹੀਂ ਘੇਰੇ, ਕੋਈ ਸੰਤਰੀ ਨਹੀਂ ਘੇਰੇ। ਘੇਰਿਆ ਜੇ ਇਹਨਾਂ ਨੂੰ ਤਾਂ ਕਿਸਾਨ ਯੂਨੀਅਨ ਨੇ। ਆਪੋਜੀਸ਼ਨ ਇਹਦੇ ਚ ਜਿਹੜੀ ਆ ਮੁਕਤ ਨਜ਼ਰ ਆਈ। ਪੰਜਾਬ ਦੇ ਵਿੱਚ ਐਨਕਾਊਂਟਰ ਹੋਏ, ਐਨਕਾਊਂਟਰਾਂ ਤੇ ਸਵਾਲ ਉੱਠੇ ਕਿ ਬਹੁਤੇ ਐਨਕਾਊਂਟਰ ਫੇਕ ਨੇ, ਪਰ ਵਿਰੋਧੀ ਧਿਰ ਨੇ ਨਾ ਤਾਂ ਕਿਸੇ ਜਿਹੜੇ ਨੌਜਵਾਨ ਦਾ ਐਨਕਾਊਂਟਰ ਹੋਇਆ ਉਹਨਾਂ ਦੇ ਘਰੇ ਗਈ, ਨਾ ਉਹਨਾਂ ਦੇ ਪਰਿਵਾਰ ਨੂੰ ਪੁੱਛਿਆ ਕਿ ਭਾਈ ਐਨਕਾਊਂਟਰ ਸੱਚਾ ਹੋਇਆ ਝੂਠਾ ਹੋਇਆ, ਤੁਹਾਡੇ ਬੱਚੇ ਤੇ ਪਰਚੇ ਕਿੰਨੇ ਸੀ, ਕੀ ਸੀ, ਉਹਦੀ ਲੜਾਈ ਲੜੀ। ਰੌਲਾ ਜ਼ਰੂਰ ਪਾਉਂਦੇ ਕਿ ਪੁਲਿਸ ਸਟੇਟ ਬਣਦਾ ਜਾ ਰਿਹਾ, ਉਹਦੇ ਲਈ ਕੀਤਾ ਕੱਖ ਨਹੀਂ। ਫਿਰ ਉਸ ਤੋਂ ਅੱਗੇ ਆ ਜਾਓ, ਲਾ ਐਂਡ ਆਰਡਰ ਦਾ ਪੰਜਾਬ ਦੇ ਵਿੱਚ ਜੋ ਹਾਲ ਹੈ ਉਹ ਸਭ ਨੂੰ ਪਤਾ ਹੈ। ਕੱਲ੍ਹ ਦੀਆਂ ਘਟਨਾਵਾਂ ਜਾਂ ਹਰ ਰੋਜ਼ ਦੇਖ ਲਈਏ, ਸਿੱਧੂ ਮੂਸੇਵਾਲਾ ਦੀ ਜਿਹੜੀ ਹੱਤਿਆ ਹੁੰਦੀ ਹੈ, ਹੋਰ ਅਨੇਕਾਂ ਨਾਮੀ ਬੰਦੇ, ਹਿੰਦੂ ਲੀਡਰ, ਸਿੱਖ ਜਿਹੜੇ ਆ ਬੁੱਧੀਜੀਵੀ ਸਿੱਖਾਂ ਦੇ ਕਤਲ ਹੁੰਦੇ ਆ, ਉਹ ਸਾਰੀਆਂ ਘਟਨਾਵਾਂ ਪੰਜਾਬ 'ਚ ਵਾਪਰਦੀਆਂ, ਉੱਥੇ ਇਹਨਾਂ ਵੱਲੋਂ ਕੁਝ ਨਹੀਂ। ਸਿੱਧੂ ਮੂਸੇਵਾਲਾ ਤਾਂ ਇਹਨਾਂ ਦਾ ਆਪਦਾ ਲੀਡਰ ਸੀ, ਉਹਦੇ ਲਈ ਇਹਨਾਂ ਨੇ ਕੱਖ ਨਹੀਂ ਕੀਤਾ। ਉਸ ਤੋਂ ਅੱਗੇ ਆ ਜਾਓ, ਕਿਸਾਨ ਕੁੱਟੇ ਜਿਹੜੇ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਸਮਾਨ ਚੋਰੀ ਹੋਇਆ ਉਹਨਾਂ ਦਾ, ਬੇ ਉਹਨਾਂ ਨੂੰ ਜਲੀਲ ਕੀਤਾ ਗਿਆ। ਇੱਕ ਟਵੀਟ ਲਿਖ ਕੇ ਸਾਰ ਦਿੰਦੇ ਆ ਪ੍ਰਤਾਪ ਸਿੰਘ ਬਾਜਵਾ ਹੋਣ ਜਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਣ। ਜ਼ਮੀਨ ਤੇ ਜਾ ਕੇ ਕੀ ਉਹਨਾਂ ਕਿਸਾਨਾਂ ਦੀ ਸਾਰ ਲਈ, ਕੀ ਉਹਨਾਂ ਦੇ ਬਾਰਡਰਾਂ ਤੇ ਗਏ ਕਿ ਕੀ ਕੀ ਤੁਹਾਡਾ ਚੋਰੀ ਹੋਇਆ, ਕੀ ਕੁਝ ਗਵਾਚਿਆ, ਕੀ ਨਹੀਂ ਹੈ, ਕੀ ਪੁਲਿਸ ਨੇ ਕੀਤਾ, ਕਿਉਂ ਇਹ ਰਵੱਈਆ ਕੀਤਾ, ਉਹਦੇ ਤੇ ਕੁਝ ਨਹੀਂ ਬੋਲੇ।
ਫਰੌਤੀਆਂ ਹਰ ਰੋਜ਼ ਮੰਗੀਆਂ ਜਾ ਰਹੀਆਂ ਪੰਜਾਬ ਦੇ ਵਿੱਚੋਂ, ਉਹਨਾਂ ਤੇ ਇਹ ਨਹੀਂ ਬੋਲਦੇ। ਫਾ ਸਰਕਾਰ ਨੇ ਇਸ਼ਤਿਹਾਰਾਂ ਦੇ ਉੱਤੇ, ਹੋਰ ਚੀਜ਼ਾਂ ਦੇ ਉੱਤੇ ਬੜੇ ਫਾਲਤੂ ਖਰਚੇ ਕੀਤੇ ਆ, ਜਿਨ੍ਹਾਂ ਦੇ ਵਿੱਚ ਵੀਹ ਕਰੋੜ ਰੁਪਇਆ ਤਾਂ ਤਾਜੀ ਸਿੱਖਿਆ ਕ੍ਰਾਂਤੀ ਤੇ ਲਗਾਉਣਾ, ਉਹਦੇ ਉੱਤੇ ਆਪੋਜੀਸ਼ਨ ਸਿਰਫ ਗੋਂਗਲੂਆਂ ਤੋਂ ਮਿੱਟੀ ਝਾੜ ਦਿੰਦੀ ਹੈ। ਪ੍ਰਤਾਪ ਸਿੰਘ ਬਾਜਵਾ ਇੱਕ ਟਵੀਟ ਕਰ ਦਿੰਦੇ ਆ, ਉਹਦੇ ਨਾਲ ਕੰਮ ਚੱਲ ਜਾਂਦਾ। ਇਹਦੇ ਤੇ ਉਹਨਾਂ ਨੇ ਕੱਖ ਨਹੀਂ ਕੀਤਾ। ਪੰਜਾਬ ਦੇ ਵਿੱਚ ਨੌਕਰੀਆਂ ਕਾਂਗਰਸ ਸਰਕਾਰ, ਇਹਨਾਂ ਦੀ ਸਰਕਾਰ ਮੌਕੇ ਵੱਡੇ ਪੱਧਰ ਤੇ ਕੱਢੀਆਂ ਗਈਆਂ, ਜਿਨ੍ਹਾਂ ਨੂੰ ਜੁਆਇਨਿੰਗ ਲੈਟਰ ਆਮ ਆਦਮੀ ਪਾਰਟੀ ਨੇ ਦਿੱਤੇ, ਉਹ ਸਾਰਾ ਸਿਹਰਾ ਆਪ ਖੱਟਿਆ, ਉਹਦੇ ਤੇ ਕੁਝ ਨਹੀਂ ਬੋਲੇ। ਤੇ ਪੰਜਾਬ ਤੋਂ ਬਾਹਰੀ ਨੌਜਵਾਨਾਂ ਨੂੰ ਨੌਕਰੀਆਂ ਪੰਜਾਬ ਦੇ ਵਿੱਚ ਦਿੱਤੀਆਂ, ਉੱਥੇ ਚੁੱਪ ਰਹੇ। ਪੰਜਾਬ ਦੇ ਵਿੱਚ ਵੱਡੇ ਵੱਡੇ ਅਹੁਦਿਆਂ ਦੇ ਉੱਤੇ ਵੀ ਲਿਆ ਕੇ ਦਿੱਲੀ ਦੇ ਬੰਦੇ ਬਿਠਾ ਦਿੱਤੇ ਗਏ ਆ, ਉਹਨਾਂ ਦੇ ਉੱਤੇ ਕੋਈ ਵਿਧਾਨ ਸਭਾ, ਸੰਸਦ, ਸੀਐਮ ਘਰ, ਸੀਐਮ ਹਾਊਸ ਜਾਂ ਕਿਸੇ ਤਰੀਕੇ ਦਾ ਕੋਈ ਸੜਕਾਂ ਤੇ ਆ ਕੇ ਪ੍ਰਦਰਸ਼ਨ ਕਾਂਗਰਸ ਨੇ ਨਹੀਂ ਕੀਤਾ। ਸਰਪੰਚ ਨੇ ਪੁਲਿਸ ਵਾਲਾ ਮਾਰ ਦਿੱਤਾ ਪਿਛਲੇ ਦਿਨੀ, ਸਬ ਇੰਸਪੈਕਟਰ ਆਮ ਆਦਮੀ ਪਾਰਟੀ ਦੇ ਸਰਪੰਚ ਨੇ ਮਾਰ ਦਿੱਤਾ। ਕੀ ਉਹਦੇ ਘਰੇ ਪ੍ਰਤਾਪ ਸਿੰਘ ਬਾਜਵਾ ਗਏ ਆ? ਕੀ ਉਹਦਾ ਪਰਿਵਾਰ ਦਾ ਪਤਾ ਲੈਣ ਲਈ? ਜੇ ਗਏ ਵੀ ਆ ਤਾਂ ਕੀ ਉਹਦੇ ਪਰਿਵਾਰ ਦੀ ਲੜਾਈ ਗਰਾਊਂਡ ਤੇ ਲੜੀ ਆ ਕਿ ਭਾਈ ਇਹ ਤੁਹਾਡੀ ਆਮ ਆਦਮੀ ਪਾਰਟੀ ਦੇ ਜਿਹੜੇ ਸਰਪੰਚ ਉਹਨਾਂ ਨੇ ਇੰਨੀ ਅੱਤ ਕਿਉਂ ਚੱਕੀ ਹੈ? ਪ੍ਰਾਈਵੇਟ ਸਕੂਲਾਂ ਦੇ ਮੁੱਦੇ ਦੇ ਉੱਤੇ, ਪ੍ਰਾਈਵੇਟ ਸਕੂਲ ਇੰਨੀ ਲੁੱਟ ਮਚਾਉਂਦੇ ਆ, ਸਰਕਾਰੀ ਸਕੂਲਾਂ ਦੇ ਵਿੱਚ ਜਿਹੜੀਆਂ ਕਮੀਆਂ ਹੈ, ਬਾਰਾਂ ਹਜ਼ਾਰ ਦੇ ਕਰੀਬ ਟੀਚਰ ਨਹੀਂ, ਪ੍ਰਬੰਧ ਨਹੀਂ ਹੈ, ਉਹਨਾਂ ਦੇ ਉੱਤੇ ਕਦੋਂ ਜਿਹੜੀ ਆ ਵਿਰੋਧੀ ਧਿਰ ਜਿਹੜੀ ਆ ਉਹ ਸੜਕਾਂ ਤੇ ਆਈ ਹੈ? ਹਾਂ, ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਇਸ ਵਕਤ ਵਿਰੋਧੀ ਧਿਰ ਦੇ ਵਿੱਚ ਹੈ ਤੇ ਉਹ ਪ੍ਰਾਈਵੇਟ ਸਕੂਲਾਂ ਦੇ ਮੁੱਦੇ ਉੱਤੇ ਬਹੁਤ ਵਧੀਆ ਲੜਾਈ ਲੜ ਰਹੀ ਹੈ। ਉੱਥੇ ਵਿਰੋਧੀ ਧਿਰ ਦਾ ਰੋਲ ਆਮ ਆਦਮੀ ਪਾਰਟੀ ਬਖੂਬੀ ਅਦਾ ਕਰ ਰਹੀ ਹੈ ਦਿੱਲੀ ਦੇ ਵਿੱਚ। ਉਦੋਂ ਅੱਗੇ ਆ ਜਾਓ ਮਾਈਨਿੰਗ ਦੇ ਮੁੱਦੇ ਦੇ ਉੱਤੇ। ਮਾਈਨਿੰਗ ਦੇ ਮੁੱਦੇ ਦੇ ਉੱਤੇ ਕਦੋਂ ਪ੍ਰਤਾਪ ਸਿੰਘ ਬਾਜਵਾ ਬਾਜਵਾ ਗਏ ਆ ਮਾਈਨਿੰਗ ਵਾਲੀਆਂ ਸਾਈਟਾਂ ਤੇ ਕਿ ਆਹ ਜਗ੍ਹਾ ਦੇ ਉੱਤੇ ਹੋ ਰਿਹਾ? ਆਰਟੀਆਈ ਐਕਟਿਵਿਸਟ ਮਾਨਕ ਗੋਇਲ ਨੇ ਮੁੱਦਾ ਉਠਾਇਆ, ਛੱਤਬੀੜ ਜਿਹੜੀ ਸੱਤਬੀੜ ਯੂ ਹੈ ਉਹਦੇ ਕੋਲ ਜਿਹੜੀ ਹੋ ਰਹੀ ਮਾਈਨਿੰਗ ਹੈ ਉਹਦੇ ਉੱਤੇ ਉਹ ਰੌਲਾ ਪਾਉਂਦੇ ਰਹੇ ਲਗਾਤਾਰ, ਮੰਤਰੀ ਘਿਰਦੇ ਰਹੇ, ਅਖਬਾਰਾਂ 'ਚ ਖਬਰਾਂ ਲੱਗਦੀਆਂ ਰਹੀਆਂ। ਪ੍ਰਤਾਪ ਸਿੰਘ ਬਾਜਵਾ ਜਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਇੱਕ ਦਿਨ ਉਹ ਜਗ੍ਹਾ ਤੇ ਨਹੀਂ ਗਏ। ਤੇ ਹੋਰ ਰੋਪੜ ਏਰੀਆ ਹੋਵੇ, ਜੀਰਾ ਏਰੀਆ ਹੋਵੇ, ਵੱਖ-ਵੱਖ ਏਰੀਆ ਜਿੱਥੇ ਵੀ ਮਾਈਨਿੰਗ ਹੁੰਦੀ ਆ ਉੱਥੇ ਵੱਡੇ ਪੱਧਰ ਤੇ ਮਾਈਨਿੰਗ ਹੋ ਰਹੀ ਹੈ, ਇਹਨਾਂ ਨੇ ਕੱਖ ਨਹੀਂ ਕੀਤਾ। ਬੁੱਢੇ ਦਰਿਆ ਦੇ ਉੱਤੇ ਮੁੱਦੇ ਤੇ ਸੰਤ ਸੀਚੇਵਾਲ ਨੂੰ ਜ਼ਰੂਰ ਘੇਰਿਆ, ਪਰ ਖੁਦ ਬੁੱਢੇ ਦਰਿਆ ਤੇ ਜਾ ਕੇ ਦਿਖਾਇਆ ਨਹੀਂ ਕਿ ਆਹ ਬੁੱਢੇ ਦਰਿਆ ਦਾ ਹਾਲ ਹੈ, ਇਹ ਬੁੱਢਾ ਦਰਿਆ ਕਿਸ ਤਰੀਕੇ ਨਾਲ ਇੰਡਸਟਰੀ ਦਾ ਇਹ ਗੰਦਾ ਪਾਣੀ ਸਾਡੇ ਸੋ ਜਿਹੜੇ ਪਾਣੀ ਦੇ ਸੋਰਸ ਆ ਉਹਨਾਂ ਨੂੰ ਦੂਸ਼ਿਤ ਕਰ ਰਿਹਾ। ਉਹਦੇ ਤੇ ਇਹਨਾਂ ਦੀ ਪਾਰਟੀ ਨੇ ਜਾਂ ਖਾਸ ਕਹਿ ਲਈਏ ਇਹਨਾਂ ਦੋਨਾਂ ਨੇ ਕੱਖ ਨਹੀਂ ਕੀਤਾ ਜਿਨ੍ਹਾਂ ਕੋਲ ਅਹੁਦੇ ਨੇ। ਉਸ ਤੋਂ ਅੱਗੇ ਆ ਜਾਓ, ਆਡੀਓ ਇੱਕ ਵਾਇਰਲ ਹੁੰਦੀ ਹੈ ਇੱਕ ਪੁਲਿਸ ਅਫਸਰ ਦੀ ਜਿਹਦੇ ਵਿੱਚ ਕੋਈ ਗੱਲ ਕਰ ਰਿਹਾ, ਉਹ ਆਡੀਓ ਦੇ ਉੱਤੇ ਸੁਖਪਾਲ ਸਿੰਘ ਖਹਿਰਾ ਪਿੱਟ ਪਿੱਟ ਮਰ ਗਏ ਕਿ ਬੋਲੋ ਕੋਈ ਬੰਦਾ ਤਾਂ, ਐਡਾ ਵੱਡਾ ਕੰਮ ਪੰਜਾਬ 'ਚ ਹੋ ਰਿਹਾ, ਐਡੇ ਵੱਡੇ ਅਫਸਰ ਕਿਸ ਤਰੀਕੇ ਦੇ ਜਿਹੜੀਆਂ ਘਟਨਾਵਾਂ ਘਟ ਜਿਹੜੀਆਂ ਹੋ ਰਹੀਆਂ, ਕਿਸ ਤਰੀਕੇ ਦੇ ਨਾਲ ਉਹ ਇਹ ਸਭ ਕੁਝ ਚਲਾ ਰਹੇ ਆ, ਤੁਸੀਂ ਬੋਲੋ। ਨਾ ਪ੍ਰਤਾਪ ਸਿੰਘ ਬਾਜਵਾ ਬੋਲੇ, ਨਾ ਰਾਜਾ ਵੜਿੰਗ ਬੋਲੇ, ਜਿਹੜੀ ਸੁਖਪਾਲ ਸਿੰਘ ਖਹਿਰਾ ਇਕੱਲੇ ਬੋਲਦੇ ਰਹੇ, ਉਹਨਾਂ ਦੀ ਕਿਸੇ ਨੇ ਸੁਣੀ ਨਹੀਂ। ਉਸ ਤੋਂ ਅੱਗੇ ਆ ਜਾਓ, ਸਰਪੰਚ ਪਠਾਨ ਮਾਜਰੇ ਪਠਾਨ ਮਾਜਰਾ ਜਿਹੜੇ ਇਹਨਾਂ ਦੇ ਐਮ ਐਲ ਏ ਨੇ ਹਰਮੀਤ ਸਿੰਘ ਪਠਾਨ ਮਾਜਰਾ, ਉਹਨਾਂ ਦੇ ਕਰੀਬੀ ਸਰਪੰਚ ਕੋਲੋਂ ਵੱਡੇ ਪੱਧਰ ਤੇ ਨਸ਼ਾ ਮਿਲਿਆ। ਵਿਰੋਧੀ ਧਿਰ ਨੇ ਇੱਕ ਵਾਰ ਵੀ ਨਹੀਂ ਘੇਰਿਆ, ਕੋਈ ਉੱਥੇ ਹੀ ਆਪਦਾ ਪ੍ਰੋਟੈਸਟ ਕੀਤਾ ਹੋਵੇ, ਕੋਈ ਟੀਮ ਭੇਜੀ ਹੋਵੇ, ਕੋਈ ਸੜਕ ਤੇ ਉਤਰੇ ਹੋਣ। ਮੀਡੀਆ ਅਦਾਰੇ ਬੰਦ ਕੀਤੇ ਗਏ ਪੰਜਾਬ ਦੇ ਵਿੱਚ ਸਰਕਾਰ ਆਉਣ ਤੋਂ ਪਹਿਲਾਂ, ਬੜੇ ਚੈਨਲ ਬੰਦ ਕੀਤੇ ਗਏ, ਬੜੇ ਚੈਨਲਾਂ ਦੀ ਰੀਚ ਖਤਮ ਕੀਤੀ ਗਈ।
ਪ੍ਰਤਾਪ ਸਿੰਘ ਬਾਜਵਾ ਹੋਣ, ਰਾਜਾ ਵੜਿੰਗ ਹੋਣ, ਕੋਈ ਬੰਦਾ ਮੀਡੀਆ ਇਹਨਾਂ ਅਦਾਰਿਆਂ ਦੇ ਹੱਕ 'ਚ ਨਹੀਂ ਆਇਆ। ਇੱਕ ਇੱਕ ਅਖਬਾਰ ਤੇ ਹਮਲਾ ਕੀਤਾ ਸੀ ਸਰਕਾਰ ਨੇ, ਪਰਚੇ ਦਰਜ ਕਰਨ ਦੀ ਧਮਕੀ ਦਿੱਤੀ ਸੀ, ਉਹਦੇ ਹੱਕ ਜ਼ਰੂਰ ਆ ਗਏ, ਪਰ ਉਹ ਅੱਜ ਉਹ ਵੀ ਸਰਕਾਰ ਦੇ ਨਾਲ ਨੇ, ਐਡਾਂ ਮਿਲ ਰਹੀਆਂ ਨੇ, ਸਭ ਕੁਝ ਹੋ ਰਿਹਾ। ਉਹਨਾਂ ਵਾਸਤੇ ਆ ਗਏ, ਜਿਹੜੇ ਮੀਡੀਆ ਅਦਾਰੇ ਪੰਜਾਬ 'ਚ ਬੋਲ ਰਹੇ ਸੀ ਉਹਨਾਂ ਵਾਸਤੇ ਇਹ ਨਹੀਂ ਬੋਲੇ। ਸੋ ਵਿਰੋਧੀ ਧਿਰ ਦਾ ਜਿਹੜਾ ਅਸਲ ਰੋਲ ਹੈ ਉਹ ਪ੍ਰਤਾਪ ਸਿੰਘ ਬਾਜਵਾ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਅਦਾ ਨਹੀਂ ਕੀਤਾ ਗਿਆ। ਇਹ ਇਹ ਕਮੀਆਂ ਉਹਨਾਂ ਦੀਆਂ ਅਸੀਂ ਸੁਣਾਈਆਂ, ਉਹਨਾਂ ਨੂੰ ਗੌਰ ਕਰਨ ਦੀ ਲੋੜ ਹੈ ਕਿ ਇਹ ਵਿਰੋਧੀ ਧਿਰ ਦੀ ਭੂਮਿਕਾ ਹੈ। ਜੇ ਲੋਕਤੰਤਰ ਸੋਹਣਾ ਬਣਾਉਣਾ ਹੈ, ਜੇ ਲੋਕਤੰਤਰ ਬਹਾਲ ਕਰਨਾ ਹੈ, ਤਾਂ ਵਿਰੋਧੀ ਧਿਰ ਨੂੰ ਇਹ ਕੰਮ ਕਰਨਾ ਪਵੇਗਾ। ਇਹ ਨਹੀਂ ਕਿ ਰਾਹੁਲ ਗਾਂਧੀ ਦਾ ਕੋਈ ਆਰਡਰ ਆ ਗਿਆ ਕਿ ਅੱਜ ਮੋਦੀ ਦਾ ਇਸ ਚੀਜ਼ ਦਾ ਵਿਰੋਧ ਕਰਨਾ ਹੈ ਤੇ ਉਹ ਮੁੱਦੇ ਤੇ ਕੱਲੀਆਂ ਤਖਤੀਆਂ ਫੜ ਕੇ ਖੜ ਗਏ ਤੇ ਬਸ ਇੰਨੇ ਨਾਲ ਸਰ ਗਿਆ। ਇੰਨੇ ਨਾਲ ਨਹੀਂ ਸਰਨਾ। ਤੁਸੀਂ ਇੱਕ ਪਾਰਟੀ ਹੋ, ਜੇਕਰ ਤੁਸੀਂ ਚਾਹੁੰਦੇ ਹੋ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਲੋਕ ਤੁਹਾਨੂੰ ਕੋਈ ਸੋਚਣ, ਤੁਹਾਡੇ ਬਾਰੇ ਮੌਕਾ ਦੇਣ, ਤਾਂ ਇਸ ਤਰੀਕੇ ਦੇ ਨਾਲ ਨਹੀਂ ਦੇਣਾ ਲੋਕਾਂ ਨੇ। ਲੋਕ ਵੇਖਦੇ ਆ ਕਿ ਕੌਣ ਮੁੱਦਿਆਂ ਦੀ ਲੜਾਈ ਲੜਦਾ, ਕੌਣ ਸੜਕ ਤੇ ਉਤਰਦਾ। ਪੰਜਾਬ ਦੇ ਵਿੱਚ ਜਿਹੜੇ ਲੀਡਰ ਵਿਰੋਧੀ ਧਿਰ ਦੀ ਭੂਮਿਕਾ ਨਿਭਾ ਰਹੇ ਨੇ ਉਹ ਨੇ ਸੁਖਪਾਲ ਸਿੰਘ ਖਹਿਰਾ, ਪ੍ਰਗਟ ਸਿੰਘ ਜਾਂ ਅਕਾਲੀ ਦਲ ਦੇ ਵਿੱਚੋਂ ਬਿਕਰਮ ਮਜੀਠੀਆ, ਜਿਹੜੇ ਥੋੜੀ ਬਹੁਤੀ ਲੜਾਈ ਲੜ ਰਹੇ ਨੇ, ਜਿਹੜੇ ਵਿਰੋਧੀ ਧਿਰ ਦੀ ਭੂਮਿਕਾ, ਹਾਲਾਂਕਿ ਉਹਨਾਂ ਤੇ ਕਿਸੇ ਕਈ ਤਰ੍ਹਾਂ ਦੇ ਸਵਾਲ ਨੇ, ਉਹ ਸਵਾਲ ਵੀ ਬਰਕਰਾਰ ਨੇ, ਉਹ ਸਰਕਾਰ ਨੇ ਕਰਨੇ ਆ, ਪਰ ਫਿਰ ਵੀ ਜਿਹੜਾ ਕੋਈ ਲੜਾਈ ਲੜ ਰਿਹਾ ਉਹ ਤਿੰਨ ਨੇ। ਬਾਕੀ ਵਿਰੋਧੀ ਧਿਰ ਤਾਂ ਗਾਇਬ ਨਜ਼ਰ ਆ ਰਹੀ ਹੈ, ਆਪਣੇ ਲੀਡਰਾਂ ਨਾਲ ਨਹੀਂ ਖੜ ਸਕੀ। ਭਾਰਤ ਭੂਸ਼ਣ ਆਸ਼ੂ ਤੇ ਪਰਚਾ ਹੋਇਆ, ਉਹਦੇ ਨਾਲ ਨਹੀਂ ਖੜੇ, ਬਹਾਲ ਹੋ ਕੇ ਆਇਆ, ਸੈਲੀਬ੍ਰੇਟ ਨਹੀਂ ਕੀਤਾ ਕਿ ਸਾਡੇ ਬੰਦੇ ਝੂਠਾ ਪਰਚਾ ਸੀ। ਸੋ ਇਹ ਪ੍ਰਤਾਪ ਸਿੰਘ ਬਾਜਵਾ ਨੂੰ ਬੰਬਾਂ ਦੀ ਫਿਕਰ ਛੱਡ ਕੇ, ਇਹ ਬੰਬਾਂ ਦੀ ਫਿਕਰ ਪੰਜਾਬ ਦੇ ਡੀਜੀਪੀ ਕਰ ਲੈਣਗੇ, ਪੰਜਾਬ ਦੀ ਲਾਅ ਐਂਡ ਆਰਡਰ ਜਿਨ੍ਹਾਂ ਕੋਲ ਜ਼ਿੰਮੇਵਾਰੀ ਉਹ ਕਰ ਲੈਣਗੇ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਰ ਲੈਣਗੇ, ਇਹ ਉਹ ਕਰ ਲੈਣਗੇ। ਤੁਸੀਂ ਬੰਬਾਂ ਬਾਰੇ ਜੇ ਜਾਣਕਾਰੀ ਹੈ ਤਾਂ ਫਿਰ ਪੁਲਿਸ ਨੂੰ ਦਿਓ, ਲੁਕੋ ਕੇ ਨਾ ਰੱਖੋ। ਪਰ ਜਿਹੜਾ ਤੁਹਾਡਾ ਕੰਮ ਕਰਨ ਵਾਲਾ ਉਹ ਇਹਨਾਂ ਬੰਬਾਂ ਨਾਲੋਂ ਵੀ ਖਤਰਨਾਕ ਹੈ, ਜਿਹੜਾ ਤੁਸੀਂ ਕਰ ਨਹੀਂ ਰਹੇ। ਉਹ ਤੁਹਾਡੇ ਖਿਲਾਫ ਐਡਾ ਭੈੜਾ ਫਟੇਗਾ ਕਿ ਤੁਸੀਂ ਯਾਦ ਰੱਖੋਗੇ ਕਿ ਲੋਕਾਂ ਨੇ, ਜੇ ਤੁਸੀਂ ਸੋਚੋ ਕਿ ਇਸ ਤਰੀਕੇ ਦੇ ਨਾਲ ਹੀ ਮੁੱਖ ਮੰਤਰੀ ਬਣ ਜਾਣਾ ਕਿ ਟਵੀਟ ਕਰ ਕਰਕੇ, ਤਾਂ ਪੰਜਾਬ ਅਜਿਹੇ ਟਵੀਟਾਂ ਨੂੰ ਪਸੰਦ ਨਹੀਂ ਕਰਦਾ, ਪੰਜਾਬ ਜ਼ਮੀਨੀ ਲੜਾਈ ਨੂੰ ਪਸੰਦ ਕਰਦਾ। ਤੇ ਜੇਕਰ ਤੁਸੀਂ ਵਿਰੋਧੀ ਧਿਰ ਚੋਂ ਤਾਂ ਜ਼ਮੀਨ ਤੇ ਆ ਕੇ ਲੜੋ, ਇਹ ਨਹੀਂ ਕਿ ਟਵੀਟ ਕਰ ਦਿੱਤਾ ਜਾਂ ਕਿਸੇ ਚੈਨਲ ਤੇ ਬਹਿ ਕੇ ਕਹਿ ਦਿੱਤਾ ਕਿ ਪੰਜਾਬ 'ਚ ਪੰਜਾਹ ਬੰਬ ਨੇ। ਇਹ ਗੱਲਾਂ ਸਹੀ ਨਹੀਂ ਹੈ, ਇੱਕ ਵਿਰੋਧੀ ਧਿਰ ਦੇ ਨੇਤਾ ਨੂੰ ਇਹ ਗੱਲਾਂ ਪੁੱਗਦੀਆਂ ਨਹੀਂ।